ਤੁਹਾਡੇ ਤੋਂ ਆ ਕੇ ਜੁੜੀਆਂ, ਮੈਂ ਆਪਦਾ ਬਹੁਤ ਬਹੁਤ ਧੰਨਵਾਦ।
ਇਹ ਤਸਵੀਰਾਂ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਦੀਆਂ ਨੇ, ਜਿੱਥੇ ਸਾਕਾ ਨੀਲਾ ਤਾਰਾ ਦੀ ਚਾਲੀਵੀਂ ਬਰਸੀ ਮੌਕੇ ਕੁਝ ਸਿੱਖ ਜਥੇਬੰਦੀਆਂ ਵੱਲੋਂ ਜਰਨੈਲ ਸਿੰਘ ਭਿੰਡਰਾਵਾਲੇ ਦੇ ਪੋਸਟਰ, ਖਾਲਿਸਤਾਨੀ ਨਾਅਰਿਆਂ ਵਾਲੀਆਂ ਤਖਤੀਆਂ ਦਿਖਾਈਆਂ ਗਈਆਂ। ਇਸ ਮੌਕੇ ਤੇ ਖਾਲਿਸਤਾਨ ਪੱਖੀ ਨਾਅਰੇ ਵੀ ਲੱਗੇ। ਸਿੱਖਾਂ ਵੱਲੋਂ ਅੱਜ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ। ਸਾਕਾ ਨੀਲਾ ਤਾਰਾ ਦੀ ਚਾਲੀਵੀਂ ਬਰਸੀ ਤੇ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਸਮਾਗਮ ਨੇ। ਪਿਛਲੇ ਦੋ ਦਿਨਾਂ ਤੋਂ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚਣੀ ਸ਼ੁਰੂ ਹੋ ਗਈ ਹੈ। ਸਾਕਾ ਨੀਲਾ ਤਾਰਾ ਦੀ ਚਾਲੀਵੀਂ ਬਰਸੀ ਮੌਕੇ ਦਲ ਖਾਲਸਾ ਤੇ ਸਿੱਖ ਜਥੇਬੰਦੀਆਂ ਵੱਲੋਂ ਸ਼ਾਂਤਮਈ ਤਰੀਕੇ ਨਾਲ ਅੰਮ੍ਰਿਤਸਰ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸੇ ਲਈ ਸ਼ਹਿਰ ਅਤੇ ਬਾਜ਼ਾਰ ਬੰਦ ਰਹਿਣ ਦੀ ਸੰਭਾਵਨਾ ਹੈ। ਪੁਲਿਸ ਕਮਿਸ਼ਨਰ ਅਨੁਸਾਰ Punjab ਪੁਲਿਸ ਦੇ ਨਾਲ-ਨਾਲ ਸ਼ਹਿਰ ਦੇ ਵਿੱਚ ਵਿਸ਼ੇਸ਼ ਬਲ ਵੀ ਤਾਇਨਾਤ ਕੀਤੇ ਗਏ ਨੇ। Operation Blue Star ਜਾਂ ਫਿਰ ਤੀਜੇ ਘੱਲੂਘਾਰੇ ਦੇ ਨਾਮ ਨਾਲ ਜਾਣੇ ਜਾਂਦੇ ਸਾਕੇ ਬਾਰੇ ਹਰ ਸਾਲ ਛੇ ਜੂਨ ਨੂੰ ਅਕਾਲ ਤਖ਼ਤ ਸਾਹਿਬ ਤੇ ਸਮਾਗਮ ਹੁੰਦੇ ਨੇ। ਵੱਡੀ ਗਿਣਤੀ 'ਚ ਸਿੱਖ ਸੰਗਤ ਇਸ ਮੌਕੇ ਹਾਜ਼ਰੀ ਲਵਾਉਂਦੀ ਹੈ। ਇਸ ਵਾਰ ਵੀ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ 'ਚ ਸੰਗਤ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਪਹੁੰਚੀ। ਘੱਲੂਘਾਰੇ ਦੌਰਾਨ ਮਾਰੇ ਗਏ ਲੋਕਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਹਾਜ਼ਰ ਲੋਕਾਂ ਨੇ ਸਾਕੇ ਨੂੰ ਚੇਤੇ ਕਰਵਾਉਂਦੀਆਂ ਤਖਤੀਆਂ ਫੜੀਆਂ ਹੋਈਆਂ ਸਨ। ਸਮਾਗਮ ਸ਼ਾਂਤਮਈ ਰਿਹਾ, ਪਰ ਕੁਝ ਲੋਕਾਂ ਨੇ ਖਾਲਿਸਤਾਨੀ ਪੱਖੀ ਨਾਅਰੇ ਵੀ ਲਾਏ।
ਸਾਡੇ ਇੱਥੇ ਸੀਪੀ ਸਾਹਿਬ ਸਰਦਾਰ ਭੁੱਲਰ ਸਾਹਿਬ ਹੁਣਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਹੈ, ਜਿਸ ਦੌਰਾਨ ਸਾਨੂੰ ਵੀ ਜਿਹੜਾ ਇੱਥੇ ਇੱਕ ਆ ਨਾਕਾ ਪੁਆਇੰਟ ਆ ਘਿਓ ਮੰਡੀ ਚੌਂਕ, ਇਸ ਤੋਂ ਇਲਾਵਾ ਲਾਗੇ ਸਾਡੇ ਕੋਲ ਦੋ ਰਿਜ਼ਰਵ ਨੇ। ਕੋਈ ਅਣਸੁਖਾਵੀਂ ਘਟਨਾ, ਕੋਈ ਬਾਹਰੋਂ ਕੋਈ ਗਲਤ ਅਨਸਰ ਆ ਕੇ ਕੋਈ ਨਾ ਕਰੇ ਤੇ ਸ਼ਾਂਤੀਪੂਰਵਕ ਜਿਹੜਾ ਜੇ ਘੱਲੂਘਾਰਾ ਵੀਕ ਆ ਉਹ ਮਨਾਇਆ ਜਾ ਸਕੇ। ਇਸ ਤੋਂ ਇਲਾਵਾ ਜਿਹੜਾ ਇੱਥੇ ਅਸੀਂ ਲਗਾਈ ਹੈ ਫੋਰਸ, ਤਕਰੀਬਨ ਇੱਥੇ ਨਾਕੇ ਪੁਆਇੰਟ ਦੇ ਉੱਤੇ ਤਕਰੀਬਨ ਪੰਜਾਹ ਬੰਦੇ ਨੇ, ਡੀਐਸਪੀ ਨੇ ਦੋ, ਇੱਕ ਐਸਪੀ ਸਾਹਿਬ ਹਨ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਰਿਜ਼ਰਵ ਹੈ ਉਸ ਦੇ ਵੀ ਡੀਐਸਪੀ ਇੰਚਾਰਜ ਨੇ, ਤੀਹ ਬੰਦੇ ਆ ਉਹਨਾਂ ਕੋਲ। ਬੀਐਸਐਫ ਦੇ ਵੀ ਸਾਡੇ ਕੋਲ ਜਵਾਨ ਇੱਥੇ ਹੈਗੇ ਨੇ ਤੇ ਐਂਟੀ ਰਾਇਟ ਦੇ ਵੀ ਹੈ।